ਜਿਲ੍ਹਾ ਕੁਸ਼ਤੀ ਐਸੋਸੀਏਸ਼ਨ ਦੀ ਚੋਣ ਮੀਟਿੰਗ ਆਬਜ਼ਰਵਰ ਸ਼ਾਹਬਾਦ ਸਿੰਘ ਮਾਨਸਾ ਅਤੇ ਮੁੱਖ ਕੋਚ ਗੁਰਮੀਤ ਸਿੰਘ ਦੀ ਨਿਗਰਾਨੀ ਹੇਠ ਹੋਈ, ਜਿਸ ਵਿੱਚ ਪੰਜਾਬ ਕੁਸ਼ਤੀ ਐਸੋਸੀਏਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਵਿਚਾਰ ਵਟਾਂਦਰਾ ਕਰਦੇ ਹੋਏ ਕੁਸ਼ਤੀ ਐਸੋਸੀਏਸ਼ਨ ਦਾ ਲੇਖਾ ਜੋਖਾ ਕੀਤਾ ਗਿਆ। ਉਪਰੰਤ ਸਰਬ ਸੰਮਤੀ ਨਾਲ ਸ੍ਰੀ ਅਨੰਦਪੁਰ ਸਾਹਿਬ ਗੈਸ ਸਰਵਿਸ ਦੇ ਮਾਲਕ ਐਡਵੋਕੇਟ ਜਸਵਿੰਦਰ ਸਿੰਘ ਢਿੱਲੋਂ ਨੂੰ ਜ਼ਿਲ੍ਹਾ ਪ੍ਰਧਾਨ, ਜਦੋਂ ਕਿ ਅੰਤਰਰਾਸ਼ਟਰੀ ਪੱਧਰ ਤੇ ਨਾਮਣਾ ਖੱਟਣ ਵਾਲੇ ਪ੍ਰਿੰਸ ਮਾਨ ਸਿੰਘ ਦਾ ਖਿਤਾਬ ਹਾਸਲ ਪਹਿਲਵਾਨ ਗੁਰਪਾਲ ਸਿੰਘ ਪੱਡਾ ਨੂੰ ਉਹਨਾਂ ਦੀਆਂ ਉਮਰ ਭਰ ਕੁਸ਼ਤੀ ਦੇ ਖੇਤਰ ਵਿੱਚ ਦਿੱਤੀਆਂ ਸੇਵਾਵਾਂ ਲਈ ਉਮਰ ਭਰ ਦੇ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ। ਇਸ ਤੋਂ ਬਿਨਾਂ ਮੈਂਬਰ ਸ਼੍ਰੋਮਣੀ ਕਮੇਟੀ ਭਾਈ ਅਮਰਜੀਤ ਸਿੰਘ ਚਾਵਲਾ ਨੂੰ ਐਸੋਸੀਏਸ਼ਨ ਦਾ ਚੇਅਰਮੈਨ ਚੁਣਿਆ ਗਿਆ ਹੈ। ਇਸ ਤੋਂ ਬਾਅਦ ਹੋਈ ਚੋਣ ਵਿੱਚ ਖੇਡ ਪ੍ਰਮੋਟਰ ਹਕੀਮ ਹਰਮਿੰਦਰਪਾਲ ਸਿੰਘ ਮਿਨਹਾਸ ਨੂੰ ਸੀਨੀਅਰ ਮੀਤ ਪ੍ਰਧਾਨ, ਕੋਚ ਹਰਿੰਦਰ ਸਿੰਘ ਵਿੱਕੀ ਨੂੰ ਮੀਤ ਪ੍ਰਧਾਨ, ਇੰਸਪੈਕਟਰ ਸੁਗਰੀਵ ਚੰਦ ਰਾਣਾ ਨੂੰ ਜਨਰਲ ਸਕੱਤਰ, ਗੁਰਪ੍ਰਤਾਪ ਸਿੰਘ ਚਮਕੌਰ ਸਾਹਿਬ ਅਤੇ ਇੰਸਪੈਕਟਰ ਦੀਪਕ ਯਾਦਵ ਨੂੰ ਸੰਯੁਕਤ ਸਕੱਤਰ, ਜਦੋਂ ਕਿ ਫਲੇਸ਼ਵਰ ਕੁਮਾਰ ਨੂੰ ਖਜ਼ਾਨਚੀ ਨਿਯੁਕਤ ਕੀਤਾ ਗਿਆ ਹੈ।
ਦੇਖੋ, ਪਹਿਲਾਂ ਵੀ ਮੈਂ ਇਸ ਐਸੋਸੀਏਸ਼ਨ ਨਾਲ ਕੰਮ ਕੀਤਾ ਹੈ। ਇਸ ਐਸੋਸੀਏਸ਼ਨ ਨੇ ਪੰਜਾਬ ਨੂੰ ਹੀ ਨਹੀਂ, ਇੰਡੀਆ ਨੂੰ ਬਹੁਤ ਵੱਡੇ ਵੱਡੇ ਪਹਿਲਵਾਨ ਦਿੱਤੇ ਆ ਔਰ ਜ਼ਿਲ੍ਹਾ ਪੱਧਰ ਤੇ ਮੈਨੂੰ ਜਿਹੜੀ ਸੇਵਾ ਬਖਸ਼ੀ ਗਈ ਆ, ਉਹ ਮੈਂ ਤਨਦੇਹੀ ਨਾਲ ਨਿਭਾਊਂਗਾ ਆਪਣੀ ਟੀਮ ਨੂੰ ਨਾਲ ਲੈ ਕੇ। ਔਰ ਅਸੀਂ ਜੋ ਅੱਜ ਸਮੇਂ ਦੀ ਲੋੜ ਹੈ, ਇੱਕ ਤੇ ਜਿਹੜੀਆਂ ਪੁਰਾਤਨ ਖੇਡਾਂ ਨੇ ਸਾਡੀਆਂ, ਜਿਵੇਂ ਕੁਸ਼ਤੀ ਹੈ, ਕਬੱਡੀ ਹੈ, ਔਰ ਅਸੀਂ ਇਹਨੂੰ ਹੋਰ ਪ੍ਰਫੁੱਲਤ ਕਰਾਂਗੇ। ਅੱਜ ਦੀ ਲੋੜ ਹੈ, ਜਿਹੜਾ ਨੌਜਵਾਨ ਹੈ ਉਹ ਜਾਂ ਤਾਂ ਡਿਪਰੈਸ਼ਨ ਵੱਲ ਜਾ ਰਿਹਾ ਜਾਂ ਨਸ਼ਿਆਂ ਵੱਲ ਜਾ ਰਿਹਾ ਜਾਂ ਵਿਦੇਸ਼ ਨੂੰ ਦੌੜ ਰਿਹਾ। ਅਸੀਂ ਇੱਥੇ ਆਪਣੇ ਜ਼ਿਲ੍ਹੇ ਲੈਵਲ ਤੇ ਕੰਪੀਟੀਸ਼ਨ ਕਰਾ ਕੇ ਜਾਂ ਬੱਚਿਆਂ ਨੂੰ ਕੋਚਿੰਗ ਦੇ ਕੇ, ਸਾਡੇ ਕੋਲ ਬੜੇ ਅੱਛੇ ਅੱਛੇ ਕੋਚ ਹੈ, ਮੇਰੇ ਨਾਲ ਜ਼ਿਲ੍ਹਾ ਰੈਸਲਿੰਗ ਐਸੋਸੀਏਸ਼ਨ ਦੇ ਕੋਚ ਵੀ ਬੈਠੇ ਆ, ਅਸੀਂ ਉਹਨਾਂ ਨੂੰ ਵਧੀਆ ਕੋਚਿੰਗ ਦੇ ਕੇ ਇੱਕ ਵਧੀਆ ਨਾਗਰਿਕ ਤੇ ਵਧੀਆ ਪਹਿਲਵਾਨ ਬਣਾਵਾਂਗੇ।
ਅੱਜ ਦੀ ਜਿਹੜੀ ਚੋਣ ਸੀਗੀ, ਉਹਦੇ ਵਿੱਚ ਕੌਣ ਕੌਣ ਜਿਹੜੇ ਆਬਜ਼ਰਵਰ ਜਾਂ?
ਉਹਦੇ ਵਿੱਚ ਦੋ ਤੇ ਜਿਹੜੇ ਸਟੇਟ ਆਬਜ਼ਰਵਰ ਸੀਗੇ, ਇੱਕ ਸੀਗੇ ਸਰਦਾਰ ਸ਼ਾਹਬਾਜ਼ ਸਿੰਘ ਮਾਨਸਾ, ਉਹ ਜਨਰਲ ਸਕੱਤਰ ਨੇ ਸਾਡੇ ਪੰਜਾਬ ਰੈਸਲਿੰਗ ਐਸੋਸੀਏਸ਼ਨ ਦੇ, ਤੇ ਦੂਸਰੇ ਗੁਰਮੀਤ ਸਿੰਘ ਨੇ, ਉਹ ਜ਼ਿਲ੍ਹਾ ਸਕੱਤਰ ਵੀ ਨੇ ਤੇ ਕੋਚ ਵੀ ਨੇ, ਪੰਜਾਬ ਦੇ ਹੈੱਡ ਕੋਚ ਨੇ ਗੁਰਮੀਤ ਸਿੰਘ ਜੀ। ਉਹਨਾਂ ਦੀ ਪ੍ਰਧਾਨਗੀ, ਉਹਨਾਂ ਦੀ ਰਹਿਨੁਮਾਈ ਥੱਲੇ ਜਿਹੜੀ ਸਰਬਸੰਮਤੀ ਨਾਲ ਹੋਈ ਆ, ਜਿਹਦੇ ਵਿੱਚ ਦਾਸ ਨੂੰ ਪ੍ਰਧਾਨ ਤੇ ਸਾਡੇ ਵੱਡੇ ਭਾਜੀ ਨੇ ਹਕੀਮ ਹਰਮਿੰਦਰਪਾਲ ਜੀ, ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਔਰ ਗੁਰਪਾਲ ਸਿੰਘ ਜੀ ਪੱਡਾ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਖੁਦ ਬਹੁਤ ਹੀ ਵੱਡੇ ਪਹਿਲਵਾਨ ਰਹੇ ਆ, ਤੇ ਉਹ ਜਿਹੜੇ ਨੇ ਉਹਨਾਂ ਨੂੰ ਸਾਡੀ ਜਿਹੜੇ ਪਹਿਲਵਾਨ ਸਾਥੀ ਆ, ਇਹਨਾਂ ਨੇ ਲਾਈਫ ਪੂਰੀ ਉਮਰ ਲਈ ਪ੍ਰਧਾਨ, ਪੂਰੀ ਉਮਰ ਦੇ ਲਈ ਲਾਈਫ ਪ੍ਰੈਜ਼ੀਡੈਂਟ ਬਣਾਇਆ ਡਿਸਟ੍ਰਿਕਟ ਐਸੋਸੀਏਸ਼ਨ ਦਾ।
ਤੇ ਇਹਦੇ ਵਿੱਚ ਪੂਰੇ ਡਿਸਟ੍ਰਿਕਟ ਤੋਂ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਹੀ ਭਲਵਾਨਾਂ ਨੇ ਜਿਹੜਾ ਚੋਣ ਦੇ ਵਿੱਚ ਹਿੱਸਾ ਲਿਆ।
ਅੱਜ
ਨੇ ਸਾਡੇ ਸਰਦਾਰ ਅਮਰਜੀਤ ਸਿੰਘ ਚਾਵਲਾ, ਜਿਹੜੇ ਪਿਛਲੀ ਵਾਰੀ ਵੀ ਅਸੀਂ ਇੱਕ ਇੱਥੇ ਕਰਾਇਆ ਸੀ ਦੰਗਲ, ਉਹਦੇ ਵਿੱਚ ਵੀ ਬੜਾ ਉਹਨਾਂ ਦਾ ਵੱਡਾ ਯੋਗਦਾਨ ਸੀ ਔਰ ਹਮੇਸ਼ਾ ਹੀ ਸਾਡੀ ਸੰਘ ਨੂੰ ਜਾਂ ਹੋਰ ਖੇਡਾਂ ਨੂੰ ਪ੍ਰਫੁੱਲਤ ਕਰਦੇ ਆ। ਇਸ ਕਰਕੇ ਸਾਡੀ ਜਿਹੜੀ ਟੀਮ ਹੈ, ਸਾਡੇ ਸਾਥੀਆਂ ਵੱਲੋਂ ਉਹਨਾਂ ਨੂੰ ਚੇਅਰਪਰਸਨ, ਚੇਅਰਮੈਨ ਬਣਾਇਆ ਗਿਆ ਤਾਂ ਕਿ ਅਸੀਂ ਉਹਨਾਂ ਦੀ ਨਾਲ ਰਹਿ ਕੇ ਅਸੀਂ ਖੇਡਾਂ ਨੂੰ ਪ੍ਰਫੁੱਲਤ ਕਰ ਸਕੀਏ।
ਕੁਸ਼ਤੀ ਨੂੰ ਜਿਹੜਾ ਉੱਚਾ ਚੁੱਕਣ ਲਈ।
ਮੈਨੂੰ ਰੋਪੜ ਡਿਸਟ੍ਰਿਕਟ ਐਸੋਸੀਏਸ਼ਨ ਦਾ ਪਹਿਲਾਂ ਮੈਂ ਜੁਆਇੰਟ ਸੈਕਟਰੀ ਸੀਗਾ, ਹੁਣ ਮੈਂ ਜਨਰਲ ਸਕੱਤਰ ਦਾ ਅਹੁਦਾ ਬਖਸ਼ਿਆ, ਮੈਨੂੰ ਬੜਾ ਮਾਣ ਬਖਸ਼ਿਆ ਇਹਨਾਂ ਨੇ ਜਨਰਲ ਸਕੱਤਰ ਦਾ ਰੋਪੜ ਡਿਸਟ੍ਰਿਕਟ ਦਾ। ਅਤੇ ਅਸੀਂ ਰੈਸਲਿੰਗ ਨੂੰ ਜਿਹੜਾ ਹੋਰ ਵੀ ਵੱਧ ਤੋਂ ਵੱਧ ਪ੍ਰਫੁੱਲਤ ਕਰਾਂਗੇ, ਅਖਾੜਿਆਂ ਵਿੱਚ ਜਾ ਕੇ ਉਹਨਾਂ ਨੂੰ ਆਪਣਾ ਅਵੇਅਰ ਕਰਾਂਗੇ ਕਿ ਜਿਹੜੀ ਕੁਸ਼ਤੀ ਨੂੰ ਗੱਦਿਆਂ 'ਤੇ ਲਿਆਂਦਾ ਜਾਵੇ ਅਤੇ ਵੱਧ ਤੋਂ ਵੱਧ ਭਲਵਾਨ ਸਾਡੇ ਇੱਥੋਂ ਜਿਹੜੇ ਲੜ ਕੇ ਅੱਗੇ ਨੈਸ਼ਨਲ ਇੰਟਰਨੈਸ਼ਨਲ ਭਲਵਾਨ ਹੋਣ। ਅਸੀਂ ਜਿੰਨਾ ਵੀ ਹੋ ਸਕਿਆ ਆਪਣਾ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਵਾਂਗੇ ਰੈਸਲਿੰਗ ਨੂੰ ਉੱਤੇ ਚੁੱਕਣ ਵਿੱਚ।